ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਭਾਰਤ ਤੇ ਕੈਨੇਡਾ ਦੇ ਰਿਸ਼ਤੇ ਸੁਧਰਨ ਦੀ ਜਾਗੀ ਆਸ, ਜੈ ਸ਼ੰਕਰ ਨੇ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਨਾਲ ਫੋਨ ਤੇ ਕੀਤੀ ਗੱਲਬਾਤ। ਸੂਬੇ ਤੋਂ ਸਿੱਖਿਆ ਫੰਡ ਵਧਾਉਣ ਦੀ ਮੰਗ, ਅਧਿਆਪਕਾਂ ਦਾ ਮੰਗਾਂ ਲਈ ਪ੍ਰਦਰਸ਼ਨ। ਅਮਰੀਕੀ ਸੈਨੇਟਰਾਂ ਦੀ ਪੀਐਮ ਕਾਰਨੀ ਦੇ ਨਾਲ ਮੁਲਾਕਾਤ, ਯੂਐਸ ਵਪਾਰ ਸੈਰ ਸਪਾਟੇ ਲਈ ਮੰਗਿਆ ਮੌਕਾ। ਮੁੜ ਸ਼ੁਰੂ ਹੋਈ ਸੰਸਦ ਦੀ ਕਾਰਵਾਈ, ਲਿਬਰਲਸ ਵੱਲੋਂ ਸੁਧਾਰ ਐਕਟ ਰੱਦ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। mark carney ਦੀ ਸਰਕਾਰ ਕੈਨੇਡਾ ਦੇ ਵਿੱਚ ਵਾਪਸ ਆ ਗਈ ਹੈ ਤੇ ਇਸ ਵਾਰ ਉਹਨਾਂ ਨੇ ਵਿਦੇਸ਼ ਮੰਤਰਾਲੇ ਦਾ ਅਹੁਦਾ ਤੇ ਜ਼ਿੰਮੇਵਾਰੀ ਜਿਹੜੀ ਹੈ ਉਹ ਭਾਰਤੀ ਮੂਲ ਦੀ ਅਨੀਤਾ ਆਨੰਦ ਨੂੰ ਸੌਂਪ ਦਿੱਤੀ ਹੈ, ਜਿਸ ਤੋਂ ਬਾਅਦ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਸੁਧਰਨ ਦੀ ਆਸ ਜਾਗੀ ਹੈ। ਅਜਿਹੇ ਦੇ ਵਿੱਚ ਭਾਰਤ ਦੇ ਵਿਦੇਸ਼ ਮੰਤਰੀ ਸੁਬਰਮਨਿਅਮ ਜੈਸ਼ੰਕਰ ਦੇ ਵੱਲੋਂ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਟੈਲੀਫੋਨ ਦੇ ਵਿੱਚ ਕੀ ਗੱਲਬਾਤ ਹੋਈ ਹੈ, ਕਿੰਨਾਂ ਵਿਸ਼ਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਹੈ, ਕਿੰਨੀ ਕੁ ਲੰਬੀ ਗੱਲਬਾਤ ਹੋਈ ਹੈ, ਫਿਲਹਾਲ ਇਸ ਦੀ ਜਾਣਕਾਰੀ ਨਹੀਂ ਦਿੱਤੀ ਗਈ, ਪਰ ਦੋਹਾਂ ਹੀ ਮੰਤਰੀਆਂ ਦੇ ਵੱਲੋਂ ਆਪਣੇ ਆਪਣੇ ਐਕਸ ਅਕਾਊਂਟ ਦੇ ਉੱਤੇ ਇਸ ਦੀ ਜਾਣਕਾਰੀ ਜ਼ਰੂਰ ਸਾਂਝੀ ਕੀਤੀ ਗਈ ਹੈ ਕਿ ਦੋਹਾਂ ਨੇ ਆਪਸ ਦੇ ਵਿੱਚ ਗੱਲਬਾਤ ਜ਼ਰੂਰ ਕੀਤੀ ਹੈ। ਉਮੀਦ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਤੇ ਕੈਨੇਡਾ ਦੀ ਨੇੜਤਾ ਵਧਦੀ ਹੋਈ ਵਿਖਾਈ ਦੇਵੇਗੀ ਤੇ ਜਿਹੜੀ ਖਟਾਸ ਪੈਦਾ ਹੋਈ ਸੀ ਰਿਸ਼ਤਿਆਂ ਦੇ ਵਿੱਚ ਉਹ ਦੂਰ ਹੋਵੇਗੀ।
mark carney ਦੇ ਕੈਨੇਡਾ ਦਾ ਪ੍ਰਧਾਨ ਮੰਤਰੀ ਬਣਦਿਆਂ ਹੀ ਭਾਰਤ ਤੇ ਕੈਨੇਡਾ 'ਚ ਰਿਸ਼ਤੇ ਸੁਧਰਨ ਦੀ ਆਸ ਜਾਗੀ ਹੈ। ਹਾਲ ਹੀ ਵਿੱਚ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਆਪਣੀ ਕੈਨੇਡੀਅਨ ਹਮਰੁਤਬਾ ਅਨੀਤਾ ਆਨੰਦ ਨਾਲ ਭਾਰਤ ਕੈਨੇਡਾ ਸੰਬੰਧਾਂ ਨੂੰ ਮਜ਼ਬੂਤ ਕਰਨ ਦੀਆਂ ਸੰਭਾਵਨਾਵਾਂ ਬਾਰੇ ਗੱਲ ਕੀਤੀ ਤੇ ਆਉਣ ਵਾਲੇ ਸਮੇਂ 'ਚ ਇੱਕ ਲਾਭਕਾਰੀ ਕਾਰਜਕਾਲ ਲਈ ਆਪਣੀ ਉਮੀਦ ਪ੍ਰਗਟ ਕੀਤੀ ਹੈ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਵਿਦੇਸ਼ ਮੰਤਰੀ ਨੇ ਕਿਹਾ ਕਿ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਨਾਲ ਟੈਲੀਫੋਨ ਦੀ ਸ਼ਲਾਘਾ ਕਰਦਾ ਵਾਂ। ਭਾਰਤ ਕੈਨੇਡਾ ਸੰਬੰਧਾਂ ਦੀਆਂ ਸੰਭਾਵਨਾਵਾਂ ਤੇ ਚਰਚਾ ਕੀਤੀ, ਉਹਨਾਂ ਦੇ ਸਫਲ ਕਾਰਜਕਾਲ ਦੀ ਕਾਮਨਾ ਕੀਤੀ। ਦੂਜੇ ਪਾਸੇ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਆਨੰਦ ਦੇ ਵੱਲੋਂ ਭਾਰਤ ਕੈਨੇਡਾ ਸੰਬੰਧਾਂ ਨੂੰ ਮਜ਼ਬੂਤ ਕਰਨ ਤੇ ਚਰਚਾ ਕਰਨ ਲਈ ਜੈਸ਼ੰਕਰ ਪ੍ਰਤੀ ਧੰਨਵਾਦ ਪ੍ਰਗਟ ਕੀਤਾ ਗਿਆ। ਦੱਸ ਦਈਏ ਕਿ ਅਨੀਤਾ ਆਨੰਦ ਨੇ mark carney ਦੀ ਦੂਸਰੀ ਕੈਬਨਿਟ ਦੇ ਵਿੱਚ ਹਾਲ ਹੀ ਵਿੱਚ ਵਿਦੇਸ਼ ਮੰਤਰੀ ਦਾ ਅਹੁਦਾ ਹਾਸਲ ਕੀਤਾ ਹੈ। ਅਨੀਤਾ ਆਨੰਦ ਨੇ ਐਕਸ ਦੇ ਉੱਤੇ ਪੋਸਟ ਪਾ ਕੇ ਕਿਹਾ ਹੈ ਕਿ ਇਕੱਠੇ ਕੰਮ ਕਰਨਾ ਜਾਰੀ ਰੱਖਣ ਦੀ ਉਮੀਦ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕੈਨੇਡਾ ਭਾਰਤ ਸੰਬੰਧਾਂ ਨੂੰ ਮਜ਼ਬੂਤ ਕਰਨ, ਸਾਡੇ ਆਰਥਿਕ ਸਹਿਯੋਗ ਨੂੰ ਡੂੰਘਾ ਕਰਨ ਤੇ ਸਾਂਝੀਆਂ ਤਰਜੀਹਾਂ ਨੂੰ ਅੱਗੇ ਵਧਾਉਣ ਤੇ ਅੱਜ ਦੀ ਉਤਪਾਦਕ ਚਰਚਾ ਲਈ ਮੰਤਰੀ ਐਸ ਜੈਸ਼ੰਕਰ ਦਾ ਧੰਨਵਾਦ। ਮੈਂ ਇਕੱਠੇ ਆਪਣੇ ਕੰਮ ਨੂੰ ਜਾਰੀ ਰੱਖਣ ਦੀ ਉਮੀਦ ਕਰਦੀ ਹਾਂ। ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਐਨਆਈਏ ਨਾਮਜ਼ਦ ਅੱਤਵਾਦੀ ਹਰਦੀਪ ਸਿੰਘ ਨਿੱਜਰ ਦੀ ਹੱਤਿਆ 'ਚ ਭਾਰਤ ਸਰਕਾਰ ਦਾ ਹੱਥ ਹੋਣ ਦਾ ਦਾਅਵਾ ਕਰਨ ਤੋਂ ਬਾਅਦ ਭਾਰਤ ਦੇ ਕੈਨੇਡਾ ਨਾਲ ਸੰਬੰਧ ਤਣਾਅਪੂਰਨ ਹੋ ਗਏ ਨੇ।
ਭਾਰਤ ਸਰਕਾਰ ਵੱਲੋਂ ਇਸ ਦੋਸ਼ ਨੂੰ ਸਿਰੇ ਤੋਂ ਖਾਰਜ ਕੀਤਾ ਗਿਆ ਕਿ ਭਾਰਤ ਦਾ ਹਰਦੀਪ ਸਿੰਘ ਨਿੱਜਰ ਦੇ ਕਤਲकांਡ ਮਾਮਲੇ 'ਚ ਕਿਸੇ ਤਰ੍ਹਾਂ ਦਾ ਕੋਈ ਹੱਥ ਹੈ। ਇਸ ਤੋਂ ਪਹਿਲਾਂ ਚੌਦਾਂ ਮਈ ਨੂੰ ਵਿਦੇਸ਼ ਮੰਤਰੀ ਜੈਸ਼ੰਕਰ ਨੇ ਆਨੰਦ ਨੂੰ ਕੈਨੇਡਾ ਦੇ ਵਿਦੇਸ਼ ਮੰਤਰੀ ਵਜੋਂ ਨਿਯੁਕਤੀ ਤੇ ਵਧਾਈ ਦਿੱਤੀ ਸੀ। ਤੇਰਾਂ ਮਈ ਨੂੰ ਨਵੇਂ ਚੁਣੇ ਗਏ ਕੈਨੇਡੀਅਨ ਪ੍ਰਧਾਨ ਮੰਤਰੀ mark carney ਨੇ ਅਠੱਤੀ ਮੈਂਬਰੀ ਕੈਬਨਿਟ ਦਾ ਐਲਾਨ ਕੀਤਾ, ਜਿਸ 'ਚ ਅਠਾਈ ਮੰਤਰੀ ਅਤੇ ਦਸ ਵਿਦੇਸ਼ ਸਕੱਤਰ ਸ਼ਾਮਿਲ ਨੇ। ਬੀਤੇ ਦਿਨ ਪ੍ਰਧਾਨ ਮੰਤਰੀ mark carney ਨੇ ਵੀ ਕਾਮਾਗਾਟਾ ਮਾਰੂ ਘਟਨਾ ਦੇ ਉੱਤੇ ਟਿੱਪਣੀ ਕੀਤੀ ਸੀ। ਜ਼ਿਕਰ ਖਾਸ ਹੈ, ਅਨੀਤਾ ਆਨੰਦ ਭਾਰਤੀ ਮੂਲ ਦੀ ਹੋਣ ਕਰਕੇ ਇਹਨਾਂ ਵਿਦੇਸ਼ੀ ਸੰਬੰਧਾਂ ਨੂੰ ਸੁਧਾਰਨ ਦੇ ਵਿੱਚ ਬਹੁਤ ਹੀ ਕਾਰਗਰ ਮੰਨੀ ਜਾ ਰਹੀ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਅਨੀਤਾ ਆਨੰਦ ਦੇ ਵਿਦੇਸ਼ ਮੰਤਰੀ ਬਣਨ ਤੋਂ ਬਾਅਦ ਭਾਰਤ ਦੇ ਨਾਲ ਸੰਬੰਧ ਸੁਧਰਨ ਦੀ ਆਸ ਹੈ। ਹਾਲਾਂਕਿ ਅਨੀਤਾ ਆਨੰਦ ਅਤੇ ਜੈਸ਼ੰਕਰ ਦੇ ਵੱਲੋਂ ਫੋਨ ਦੇ ਉੱਤੇ ਕਿਹੜੇ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ ਅਤੇ ਕੀ ਕੁਝ ਜਾਣਕਾਰੀ ਇੱਕ ਦੂਜੇ ਨਾਲ ਸਾਂਝੀ ਕੀਤੀ ਗਈ, ਇਸ ਬਾਰੇ ਖੁਲਾਸੇ ਨਹੀਂ ਹੋਏ।
ਤੇ ਉਧਰ ਓਂਟਾਰੀਓ ਦੇ ਟੀਚਰਸ ਨੇ ਸੂਬੇ ਤੋਂ ਸਿੱਖਿਆ ਫੰਡ ਵਧਾਉਣ ਦੀ ਮੰਗ ਕੀਤੀ ਹੈ। ਟੀਚਰਸ ਨੇ ਮੰਗ ਕੀਤੀ ਹੈ ਕਿ ਸਿੱਖਿਆ ਦੇ ਵਿੱਚ ਫੰਡ ਹੋਰ ਵਧਾਇਆ ਜਾਣਾ ਚਾਹੀਦਾ ਹੈ ਤਾਂ ਜੋ ਬੱਚਿਆਂ ਨੂੰ ਬਿਹਤਰ ਸਿੱਖਿਆ ਜਿਹੜੀ ਹੈ ਉਹ ਪ੍ਰੋਵਾਈਡ ਕਰਵਾਈ ਜਾ ਸਕੇ। ਪਰ ਓਂਟਾਰੀਓ ਦੀ ਮੰਨੀਏ ਤਾਂ ਓਂਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਨਵਾਂ ਬਜਟ ਸਿੱਖਿਆ ਦੇ ਉੱਤੇ ਰਿਕਾਰਡ ਤੀਹ ਦਸ਼ਮਲਵ ਤਿੰਨ ਬਿਲੀਅਨ ਡਾਲਰ ਖਰਚ ਕਰ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਹ ਜਿਹੜਾ ਫੰਡ ਹੈ ਇਹ ਟੀਚਰਸ ਨੂੰ ਬੱਚਿਆਂ ਤੇ ਉੱਤੇ ਜਾਂ ਉਹਨਾਂ ਦੀ ਪੜ੍ਹਾਈ ਦੇ ਨਾਲ ਸੰਬੰਧਿਤ ਚੀਜ਼ਾਂ ਦੇ ਉੱਤੇ ਹੀ ਖਰਚ ਕਰਨਾ ਚਾਹੀਦਾ, ਪਰ ਟੀਚਰਸ ਦਾ ਕਹਿਣਾ ਹੈ ਕਿ ਇੰਨਾ ਕੁ ਫੰਡ ਕਾਫੀ ਨਹੀਂ।
ਅਧਿਆਪਕਾਂ, ਮਾਪਿਆਂ ਤੇ ਵਿਦਿਆਰਥੀਆਂ ਨੇ ਬੀਤੇ ਹਫ਼ਤੇ ਕੁਈਨਜ਼ ਪਾਰਕ ਦੇ ਬਾਹਰ ਰੈਲੀ ਕੀਤੀ ਤਾਂ ਜੋ ਸੂਬਾਈ ਸਰਕਾਰ ਨੂੰ ਸਿੱਖਿਆ ਤੇ ਹੋਰ ਖਰਚ ਕਰਨ ਦੀ ਮੰਗ ਕੀਤੀ ਜਾ ਸਕੇ। ਆਖਿਆ ਗਿਆ ਹੈ ਕਿ ਮੌਜੂਦਾ ਫੰਡਿੰਗ ਦੇ ਨਤੀਜੇ ਵਜੋਂ ਪ੍ਰੋਗਰਾਮਿੰਗ 'ਚ ਕਟੌਤੀ ਹੋਵੇਗੀ, ਜਿਸ ਨਾਲ ਵਿਦਿਆਰਥੀਆਂ ਨੂੰ ਨੁਕਸਾਨ ਹੋਵੇਗਾ। ਪਿਛਲੇ ਹਫ਼ਤੇ ਜਾਰੀ ਕੀਤੇ ਗਏ ਸੂਬੇ ਦੇ ਨਵੇਂ ਦੋ ਹਜ਼ਾਰ ਪੱਚੀ ਛੱਬੀ ਦੇ ਬਜਟ 'ਚ ਸਰਕਾਰ ਨੇ ਤੀਹ ਦਸ਼ਮਲਵ ਤਿੰਨ ਬਿਲੀਅਨ ਡਾਲਰ ਰੱਖੇ ਨੇ ਤੇ ਇਸ ਨੂੰ ਇੱਕ ਰਿਕਾਰਡ ਨਿਵੇਸ਼ ਦੱਸਿਆ ਹੈ। ਪਰ ਪੀਲ ਡਿਸਟ੍ਰਿਕਟ ਸਕੂਲ ਬੋਰਡ ਵਿੱਚ ਇੱਕ ਅਧਿਆਪਕਾ ਤੇ Ontario Secondary School Teachers Federation ਦੀ ਪ੍ਰਬੰਧਕ ਮੈਰੀ ਫਰੇਜ਼ਰ ਹੈਮਿਲਟਨ ਦਾ ਕਹਿਣਾ ਹੈ ਇਹ ਕਾਫੀ ਨਹੀਂ। ਉਹਨਾਂ ਆਖਿਆ ਹੈ ਕਿ ਅਸਲ ਦੇ ਵਿੱਚ ਇਸ ਨੂੰ ਮਹਿੰਗਾਈ ਲਈ ਐਡਜਸਟ ਕੀਤਾ ਜਾ ਰਿਹਾ ਹੈ ਤਾਂ ਫਿਰ ਪੈਸੇ ਨੇ, ਪਰ ਇਸ ਤੋਂ ਇਲਾਵਾ ਇਹ ਜਾਣਦੇ ਹਾਂ ਕਿ ਸਕੂਲ 'ਚ ਲੋੜਾਂ ਹੁਣ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਨੇ। ਰੈਲੀ ਦੇ ਵਿੱਚ ਉਹਨਾਂ ਨੇ ਬੋਲਦਿਆਂ ਹੋਇਆਂ ਕਿਹਾ ਹੈ ਕਿ ਮਾਨਸਿਕ ਸਿਹਤ ਦੀਆਂ ਗੰਭੀਰ ਜ਼ਰੂਰਤਾਂ ਨੇ ਤੇ ਸਕੂਲਾਂ 'ਚ ਹਿੰਸਾ ਵੱਧ ਰਹੀ ਹੈ ਅਤੇ ਇਸ ਫੰਡਿੰਗ 'ਚੋਂ ਕੋਈ ਵੀ ਇਸ ਗੱਲ ਨੂੰ ਹੱਲ ਕਰਨ ਲਈ ਸ਼ੁਰੂ ਨਹੀਂ ਹੋਣ ਵਾਲਾ। ਫਰੇਜ਼ਰ ਹੈਮਿਲਟਨ ਦਾ ਕਹਿਣਾ ਹੈ ਕਿ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਵਾਸਤੇ ਇੰਨਾ ਕੁ ਪੈਸਾ ਕਾਫੀ ਨਹੀਂ। ਹੋਰ ਅਧਿਆਪਕਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਫੰਡਿੰਗ ਦੀ ਘਾਟ ਕਾਰਨ ਕਲਾਸਾਂ ਦਾ ਆਕਾਰ ਵੱਡਾ ਹੋ ਰਿਹਾ ਹੈ ਤੇ ਅਧਿਆਪਕ ਆਪਣੀ ਨੌਕਰੀ ਦੇ ਵਰਤਨ ਤੋਂ ਬਾਹਰ ਦੀਆਂ ਭੂਮਿਕਾਵਾਂ ਨਿਭਾ ਰਹੇ ਨੇ, ਭਾਵ ਉਹਨਾਂ ਦੀ ਡਿਊਟੀ ਹੁਣ ਕੇਵਲ ਬੱਚਿਆਂ ਨੂੰ ਪੜ੍ਹਾਉਣ ਤੱਕ ਸੀਮਤ ਨਹੀਂ ਰਹਿ ਗਈ। ਪਿਛਲੇ ਸਾਲ ਇੱਕ ਰਿਪੋਰਟ 'ਚ Canadian Centre for Policy Alternatives ਨੇ ਪਾਇਆ ਹੈ ਕਿ ਦੋ ਹਜ਼ਾਰ ਅਠਾਰਾਂ ਤੋਂ ਓਂਟਾਰੀਓ ਦੇ ਮੁੱਖ ਸਿੱਖਿਆ ਫੰਡਿੰਗ ਵਿੱਚ ਪ੍ਰਤੀ ਵਿਦਿਆਰਥੀ ਪੰਦਰਾਂ ਸੌ ਡਾਲਰ ਦੀ ਗਿਰਾਵਟ ਆਈ ਹੈ ਤੇ ਇੱਕ ਅਜਿਹਾ ਅੰਕੜਾ ਹੈ ਜਿਸ ਤੇ ਸਰਕਾਰ ਵਿਵਾਦ ਕਰਦੀ ਰਹੀ ਹੈ।
ਹਾਲਾਂਕਿ ਸਰਕਾਰ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਮੌਜੂਦਾ ਫੰਡਾਂ ਦੀ ਗਲਤ ਵਰਤੋਂ ਕੀਤੀ ਜਾ ਰਹੀ ਹੈ। ਇਸ ਸਾਲ ਦੇ ਸ਼ੁਰੂ ਦੇ ਵਿੱਚ ਸੂਬੇ ਨੇ Toronto District School Board, Toronto Catholic District School Board ਅਤੇ Ottawa Carleton District School Board ਦੇ ਵਿੱਤ ਦੀ ਜਾਂਚ ਸ਼ੁਰੂ ਕੀਤੀ। T D S B trustee ਇਸ ਸਮੇਂ ਪੂਲ ਬੰਦ ਕਰਨ ਅਤੇ ਇੰਸਟ੍ਰਕਟਰਸ ਨੂੰ ਛਾਂਟਣ ਤੇ ਵਿਚਾਰ ਕਰ ਰਹੇ ਨੇ ਤਾਂ ਜੋ ਇਸ ਦੇ ਅਠਵੰਜਾ ਮਿਲੀਅਨ ਡਾਲਰ ਘਾਟੇ ਨੂੰ ਘਟਾਉਣ 'ਚ ਮਦਦ ਕੀਤੀ ਜਾ ਸਕੇ। ਇੱਕ ਜਾਂਚ ਵਿੱਚ ਮਿਸਮੈਨੇਜਮੈਂਟ ਦੇ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਸੂਬੇ ਨੇ ਥੇਮਸ ਵੈਲੀ ਜ਼ਿਲ੍ਹਾ ਸਕੂਲ ਬੋਰਡ ਦੀ ਨਿਗਰਾਨੀ ਲਈ ਇੱਕ ਸੁਪਰਵਾਈਜ਼ਰ ਵੀ ਨਿਯੁਕਤ ਕੀਤਾ ਹੈ। ਸਿੱਖਿਆ ਮੰਤਰੀ ਪੌਲ ਕੈਲੰਦਰਾ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਸੂਬੇ ਭਰ ਦੇ ਸਾਰੇ ਸਕੂਲ ਬੋਰਡ ਇਹਨਾਂ ਫੰਡਾਂ ਦਾ ਹਰ ਡਾਲਰ ਸਿੱਧੇ ਵਿਦਿਆਰਥੀਆਂ, ਮਾਪਿਆਂ ਤੇ ਅਧਿਆਪਕਾਂ ਤੇ ਖਰਚ ਕਰਨਗੇ। ਉਹਨਾਂ ਕਿਹਾ ਹੈ ਕਿ ਅਸੀਂ ਮਹੱਤਵਪੂਰਨ ਨਿਵੇਸ਼ ਕਰਨਾ ਜਾਰੀ ਰੱਖਾਂਗੇ। ਸਕੂਲ ਬੋਰਡਾਂ ਨੂੰ ਇਹਨਾਂ ਫੰਡਾਂ ਨੂੰ ਕਿਵੇਂ ਖਰਚਦੇ ਨੇ, ਇਸ ਲਈ ਜਵਾਬਦੇਹ ਬਣਾਉਣ ਵਾਸਤੇ ਨਿਰੰਤਰ ਯਤਨਸ਼ੀਲ ਰਹਾਂਗੇ। ਸ਼ਨੀਵਾਰ ਦੀ ਰੈਲੀ 'ਚ ਸ਼ਾਮਿਲ ਸੂਬਾਈ ਐਨਡੀਪੀ ਆਗੂ ਮੈਰਿਟ ਸਟਾਈਲਸ ਨੇ ਕਿਹਾ ਹੈ ਕਿ ਸੂਬਾ ਥੇਮਸ ਵੈਲੀ ਦੇ ਨਤੀਜਿਆਂ ਦੀ ਵਰਤੋਂ ਘੱਟ ਖਰਚ ਨੂੰ ਜਾਇਜ਼ ਠਹਿਰਾਉਣ ਅਤੇ ਪ੍ਰੋਗਰਾਮਿੰਗ 'ਚ ਕਟੌਤੀ ਲਈ ਸਕੂਲ ਬੋਰਡਾਂ ਨੂੰ ਪੈਸੇ ਦੇਣ ਲਈ ਕਰ ਰਿਹਾ ਹੈ। ਇਹ O S S T F ਦੇ ਸਟੈਂਡ ਨਾਲ ਮੇਲ ਖਾਂਦਾ ਹੈ, ਜਿਸ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਫੋਰਡ ਸਰਕਾਰ ਦਾ ਨਵਾਂ ਬਜਟ ਓਨਟਾਰੀਓ ਦੇ ਜਨਤਕ ਸਿੱਖਿਆ ਪ੍ਰਣਾਲੀ 'ਚ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਚੱਲ ਰਹੀ ਘੱਟ ਫੰਡਿੰਗ ਨੂੰ ਹੱਲ ਕਰਨ ਲਈ ਬਹੁਤ ਘੱਟ ਕਰਦਾ ਹੈ। O S S T F ਦੇ ਬਿਆਨ 'ਚ ਕਿਹਾ ਗਿਆ ਹੈ ਕਿ ਓਨਟਾਰੀਓ ਦੇ ਚਾਲੀ ਫੀਸਦੀ ਤੋਂ ਵੱਧ ਸਕੂਲ ਬੋਰਡ ਗੰਭੀਰ ਘਾਟੇ ਦਾ ਸਾਹਮਣਾ ਕਰ ਰਹੇ ਨੇ। ਇੱਕ ਵਿਦਿਆਰਥੀ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਕਲਾਸਰੂਮ 'ਚ ਸੂਬਾਈ ਘੱਟ ਫੰਡਿੰਗ ਦੇ ਪ੍ਰਭਾਵਾਂ ਨੂੰ ਵੇਖ ਰਿਹਾ ਹੈ।
ਸੋ ਇੱਕ ਪਾਸੇ ਯੂਐਸ ਦੇ ਵੱਲੋਂ ਕੈਨੇਡਾ ਦੇ ਕੁਝ ਸਮਾਨਾਂ ਦੇ ਉੱਤੇ ਟੈਰਿਫ ਲਗਾਇਆ ਜਾ ਰਿਹਾ ਹੈ, ਅਜਿਹੇ ਦੇ ਵਿੱਚ ਕੈਨੇਡੀਅਨਸ ਦੇ ਵਿੱਚ ਦੇਸ਼ ਪਿਆਰ ਜਾਗਿਆ ਹੋਇਆ ਤੇ ਕੈਨੇਡੀਅਨਸ ਨੇ ਯੂਐਸ ਜਾਣਾ ਆਉਣਾ ਘਟਾ ਦਿੱਤਾ ਹੈ। ਤੇ ਇਸੇ ਹੀ ਤਣਾਅ ਦੇ ਚੱਲਦਿਆਂ ਅਮਰੀਕੀ ਸੈਨੇਟਰਸ ਨੇ ਕੈਨੇਡਾ ਨੂੰ ਵਪਾਰ, ਸੈਰ ਸਪਾਟੇ ਤੇ ਇੱਕ ਹੋਰ ਮੌਕਾ ਦੇਣ ਦੀ ਅਪੀਲ ਕੀਤੀ ਹੈ। ਪੰਜ ਯੂਐਸ ਸੈਨੇਟਰਸ ਨੇ ਆਟਵਾ ਦੇ ਵਿੱਚ ਨਿਊਜ਼ ਕਾਨਫਰੰਸ ਕੀਤੀ ਹੈ। ਇੱਥੇ ਉਹਨਾਂ ਨੇ ਪ੍ਰਧਾਨ ਮੰਤਰੀ mark carney ਦੇ ਨਾਲ ਤੇ ਉਹਨਾਂ ਦੇ ਮੰਤਰੀ ਮੰਡਲ ਦੇ ਕੁਝ ਮੈਂਬਰਾਂ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਅਮਰੀਕੀ ਸੈਨੇਟ ਦੀ ਵਿਦੇਸ਼ ਸੰਬੰਧ ਕਮੇਟੀ ਦੇ ਵੱਲੋਂ ਜਾਰੀ ਇੱਕ ਬਿਆਨ ਦੇ ਵਿੱਚ ਆਖਿਆ ਗਿਆ ਹੈ ਕਿ ਇਹ ਜਿਹੜਾ ਗਰੁੱਪ ਸੀ, ਸਮੂਹ ਸੀ, ਕੈਨੇਡਾ ਅਮਰੀਕਾ ਵਪਾਰਕ ਸੰਬੰਧਾਂ ਤੇ ਇਸ ਨੇ ਚਰਚਾ ਕੀਤੀ ਹੈ। ਇਹਦੇ ਵਿੱਚ ਆਟੋਮੋਟਿਵ ਅਤੇ ਰੱਖਿਆ ਖੇਤਰਾਂ ਦੇ ਵਿੱਚ ਏਕੀਕ੍ਰਿਤ ਸਪਲਾਈ ਚੇਨ ਵੀ ਸ਼ਾਮਲ ਹੈ।
ਪਿਛਲੇ ਹਫ਼ਤੇ ਦੇ ਅੰਤ ਦੇ ਵਿੱਚ ਆਟਵਾ ਦਾ ਦੌਰਾ ਕਰਨ ਵਾਲੇ ਅਮਰੀਕੀ ਸੈਨੇਟਰਾਂ ਦੇ ਦੋ ਪੱਖੀ ਸਮੂਹਾਂ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਹਾਲੀਆ ਹਮਲਿਆਂ ਦੇ ਬਾਵਜੂਦ ਕੈਨੇਡਾ ਅਮਰੀਕਾ ਸੰਬੰਧਾਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਤੇ ਇਕੱਲੇ ਰਿਪਬਲਿਕਨ ਨੇ ਕੈਨੇਡੀਅਨਸ ਨੂੰ ਇੱਕ ਹੋਰ ਮੌਕਾ ਦੇਣ ਦੀ ਅਪੀਲ ਕੀਤੀ ਹੈ। ਪੰਜ ਸੈਨੇਟਰਸ ਨੇ ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ mark carney ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਨੇ ਅਮਰੀਕਾ ਨਾਲ ਇੱਕ ਨਵੀਂ ਆਰਥਿਕ ਤੇ ਸੁਰੱਖਿਆ ਭਾਈਵਾਲੀ ਨੂੰ ਅੱਗੇ ਵਧਾਉਣ ਦਾ ਪ੍ਰਣ ਲਿਆ ਤੇ ਇਹ ਸਵੀਕਾਰ ਕੀਤਾ ਹੈ ਕਿ ਦੋਵਾਂ ਦੇਸ਼ਾਂ ਵਿਚਾਲੇ ਡੂੰਘੀ ਏਕੀਕਰਨ ਦਾ ਰੁਝਾਨ ਖਤਮ ਹੋ ਗਿਆ ਹੈ। ਅਮਰੀਕੀ ਕਾਨੂੰਨ ਸਾਜ਼ਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਚੱਲ ਰਹੇ ਸੰਬੰਧਾਂ ਨੂੰ ਜਾਰੀ ਰੱਖਣਾ ਚਾਹੀਦਾ ਹੈ। ਵਪਾਰ, ਸੈਰ ਸਪਾਟਾ ਤੇ ਰੱਖਿਆ ਭਾਈਵਾਲੀ ਮੁੱਖ ਖੇਤਰਾਂ 'ਚ ਸ਼ਾਮਿਲ ਨੇ ਜਿੱਥੇ ਸਹਿਯੋਗ ਮਹੱਤਵਪੂਰਨ ਹੈ।
ਟਰੰਪ ਵੱਲੋਂ ਕੈਨੇਡੀਅਨ ਸਮਾਨ ਤੇ ਭਾਰੀ ਟੈਰਿਫ ਲਗਾਉਣ ਅਤੇ ਕੈਨੇਡਾ ਨੂੰ ਕੁੰਝਵਾਂ ਰਾਜ ਬਣਾਉਣ ਦੀ ਇੱਛਾ ਜ਼ਾਹਰ ਕਰਨ ਤੋਂ ਬਾਅਦ ਕੈਨੇਡੀਅਨਸ ਨੇ ਸਰਕਾਰ ਦੇ ਵੱਖ-ਵੱਖ ਪੱਧਰਾਂ ਦੇ ਨਾਲ ਅਮਰੀਕਾ ਤੋਂ ਮੂੰਹ ਮੋੜ ਲਿਆ ਹੈ। ਸਟੈਟਿਸਟਿਕਸ ਕੈਨੇਡਾ ਨੇ ਅਮਰੀਕਾ ਤੋਂ ਕੈਨੇਡਾ ਵਾਪਸੀ ਯਾਤਰਾਵਾਂ 'ਚ ਸਾਲ ਦਰ ਸਾਲ ਲਗਾਤਾਰ ਚਾਰ ਮਹੀਨਿਆਂ ਦੀ ਭਾਰੀ ਗਿਰਾਵਟ ਦੀ ਰਿਪੋਰਟ ਕੀਤੀ ਹੈ ਤੇ ਕੈਲੀਫੋਰਨੀਆ ਵਰਗੇ ਕੁਝ ਰਾਜਾਂ ਨੇ ਕੈਨੇਡੀਅਨ ਸੈਲਾਨੀਆਂ ਨੂੰ ਵਾਪਸ ਲੁਭਾਉਣ ਦੀ ਕੋਸ਼ਿਸ਼ ਲਈ ਵਿਗਿਆਪਨ ਮੁਹਿੰਮਾਂ ਸ਼ੁਰੂ ਕੀਤੀਆਂ ਨੇ।
Clearly, because of this cross-border relationship, we know how important Canada is to, to our states and how important the United States and the Canadian relationship is to both countries. So we had a good discussion talking about tariffs, talking about ways in which we are cooperating militarily and in the national security space, um, talking about the importance of the economic relationship that we have. And we hope that this meeting will continue very positive discussions toward um, ensuring that some of the cracks that have appeared in the relationship in recent months are healed and we move forward together.
To reiterate, and, and my message to, to Canadians has been, as somebody who basically grew up, was born just a few miles from the Manitoba border, um, <clears throat> we have a five thousand mile long border. That's a long border. But our friendship is a lot longer. And there's no way, in my view, that any temporary bump in the road can become a, a permanent bump in the road. And I think that was really clear today. And, uh, and that's my commitment, is to do everything I can on, on my side of, uh, of the border and of the capital end of the aisle to, to continue working toward.
Canada ਜ਼ਿਆਦਾਤਰ ਅਮਰੀਕੀ ਰਾਜਾਂ ਲਈ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ, ਜਿਸ 'ਚ ਆਟਵਾ ਦੀ ਯਾਤਰਾ ਕਰਨ ਵਾਲੇ ਸੈਨੇਟਰਸ ਦੁਆਰਾ ਪ੍ਰਤੀਨਿਧਤਾ ਕੀਤੇ ਗਏ ਰਾਜ ਵੀ ਸ਼ਾਮਿਲ ਨੇ। ਨਿਊ ਹੈਂਪਸ਼ਾਇਰ ਦੀ ਡੈਮੋਕ੍ਰੇਟਸ ਜੀਨ ਸ਼ਾਹੀਨ, ਮਿਨੀਸੋਟਾ ਦੀ ਐਮੀ ਕਲੋਬੁਚਰ ਅਤੇ ਵਰਮੌਂਟ ਦੇ ਪੀਟਰ ਵੈਲਚ ਕੇਨ ਅਤੇ ਕ੍ਰੈਮਰ ਨਾਲ ਯਾਤਰਾ ਤੇ ਸ਼ਾਮਿਲ ਹੋਏ। ਸੈਨੇਟਰਸ ਨੇ ਵਿਦੇਸ਼ ਮਾਮਲਿਆਂ, ਰਾਸ਼ਟਰੀ ਰੱਖਿਆ ਅਤੇ ਉਦਯੋਗ ਮੰਤਰੀਆਂ ਦੇ ਨਾਲ-ਨਾਲ ਕੈਨੇਡਾ ਦੀ ਵਪਾਰ ਪਰਿਸ਼ਦ ਨਾਲ ਵੀ ਮੁਲਾਕਾਤ ਕੀਤੀ।
ਤੇ ਉਧਰ mark carney ਨੇ ਸੰਸਦ ਮੈਂਬਰਾਂ ਨੂੰ ਸੰਸਦ ਦੇ ਮੁੜ ਸ਼ੁਰੂ ਹੋਣ ਤੋਂ ਬਾਅਦ ਬਹੁਤ ਬਹੁਤ ਵਿਅਸਤ ਕੁਝ ਹਫ਼ਤਿਆਂ ਲਈ ਤਿਆਰ ਰਹਿਣ ਵਾਸਤੇ ਆਖਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਕੁਝ ਹਫ਼ਤੇ ਬਹੁਤ ਜ਼ਿਆਦਾ ਬਿਜ਼ੀ ਹੋਣਗੇ, ਇਸ ਕਰਕੇ ਉਹਨਾਂ ਨੇ ਸੰਸਦ ਮੈਂਬਰਾਂ ਨੂੰ ਅਪੀਲ ਕੀਤੀ ਹੈ ਕਿ ਸਾਰੇ ਤਿਆਰ ਰਹਿਣ। ਐਤਵਾਰ ਦੀ ਮੀਟਿੰਗ ਹੋਈ, ਐਤਵਾਰ ਨੂੰ ਕਾਕਸ ਮੀਟਿੰਗ ਕੀਤੀ ਗਈ ਤੇ ਲਿਬਰਲ ਕਾਕਸ ਮੀਟਿੰਗ ਦੇ ਵਿੱਚ ਸੁਧਾਰ ਐਕਟ ਨੂੰ ਵੀ ਰੱਦ ਕਰ ਦਿੱਤਾ ਗਿਆ।
ਪ੍ਰਧਾਨ ਮੰਤਰੀ mark carney ਨੇ ਆਪਣੇ ਕਾਕਸ ਨੂੰ ਕਿਹਾ ਹੈ ਕਿ ਉਹ ਸੰਸਦ ਦੇ ਮੁੜ ਖੁੱਲ੍ਹਣ ਤੇ ਬਹੁਤ ਬਹੁਤ ਵਿਅਸਤ ਕੁਝ ਹਫ਼ਤਿਆਂ ਅਤੇ ਮਹੀਨਿਆਂ ਲਈ ਤਿਆਰ ਰਹਿਣ, ਦੇਸ਼ ਲਈ ਆਪਣੇ ਦ੍ਰਿਸ਼ਟੀਕੋਣ ਨੂੰ ਜ਼ਰੂਰੀ ਤੇ ਦ੍ਰਿੜਤਾ ਨਾਲ ਲਾਗੂ ਕਰਨ ਦਾ ਵਾਅਦਾ ਕੀਤਾ ਹੈ।
ਕਾਕਸ ਨੂੰ ਸੰਬੋਧਨ ਕਰਦਿਆਂ ਕਾਰਨੀ ਨੇ ਕਿਹਾ ਹੈ ਕਿ ਉਹਨਾਂ ਦੀ ਲਿਬਰਲ ਘੱਟ ਗਿਣਤੀ ਸਰਕਾਰ ਜੀਵਨ ਨੂੰ ਤੁਰੰਤ ਹੋਰ ਕਿਫਾਇਤੀ ਬਣਾਉਣ ਬਾਰੇ ਕਈ ਕਾਨੂੰਨ ਪੇਸ਼ ਕਰੇਗੀ, ਜਿਸ 'ਚ ਵਾਅਦਾ ਕੀਤਾ ਗਿਆ ਟੈਕਸ ਕਟੌਤੀ ਕਾਨੂੰਨ ਵੀ ਸ਼ਾਮਲ ਹੈ। ਫ੍ਰੈਂਚ ਵਿੱਚ ਬੋਲਦਿਆਂ ਪ੍ਰਧਾਨ ਮੰਤਰੀ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਮੰਤਰੀ ਰਾਸ਼ਟਰੀ ਹਿੱਤ ਵਿੱਚ ਮੰਨੇ ਜਾਣ ਵਾਲੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਤੇਜ਼ ਕਰਨ ਲਈ ਕਾਨੂੰਨ ਪੇਸ਼ ਕਰਨਗੇ। ਕਾਰਨੀ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਉਹਨਾਂ ਦੀਆਂ ਪ੍ਰਮੁੱਖ ਤਰਜੀਹਾਂ 'ਚ ਯੂ ਐਸ ਏ ਨਾਲ ਇੱਕ ਨਵੇਂ ਆਰਥਿਕ ਤੇ ਸੁਰੱਖਿਆ ਸੰਬੰਧਾਂ ਦੀ ਗੱਲਬਾਤ ਅਤੇ ਭਰੋਸੇਯੋਗ ਵਪਾਰਕ ਸਹਿਯੋਗੀਆਂ ਨਾਲ ਸੰਬੰਧਾਂ ਨੂੰ ਮਜ਼ਬੂਤ ਕਰਨਾ ਸ਼ਾਮਿਲ ਹੈ, ਜਦਕਿ ਉਹ ਇੱਕ ਕੈਨੇਡੀਅਨ ਅਰਥ ਵਿਵਸਥਾ ਕਹਿ ਰਹੇ ਨੇ। ਇਸ ਉਦੇਸ਼ ਲਈ ਕਾਰਨੀ ਨੇ ਕੈਨੇਡਾ ਡੇ ਤੱਕ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਨੂੰ ਘਟਾਉਣ ਤੇ ਆਮਦਨ ਟੈਕਸ ਵਿੱਚ ਕਟੌਤੀ ਲਿਆਉਣ ਦਾ ਵਾਅਦਾ ਵੀ ਕੀਤਾ ਹੈ।
Our government has been elected to do nothing less than define a new economic and security relationship with the United States and build, and there's a lot of ands in what I'm about to say, and build the strongest economy that works for everyone. Canadians also want their life to become more affordable. They want their communities safer. We will deliver these mandates with urgency and determination. We are going to get going from minute one. Yeah. We are starting as we aim to go on. This is one of the most rapid returns of Parliament in Canadian history, and it will be one, and Steve will uh, detail, one of the most busy returns to Parliament uh, in Canadian history. To get going, we're going to introduce several key pieces of legislation, and Steve later on will go into this uh, in more detail. But it's about making life more affordable immediately for Canadians, legislating that middle-class tax cut, legislating the cut in the G S T for first-time homes. We'll introduce immediate legislation to fast-track these projects of national interest and to eliminate all federal barriers to free trade in Canada as our contribution to free trade on Canada Day. And we are going to legislate to toughen the criminal code for those who are threatening the safety of Canadians by making bail harder to get for those charged with stealing cars, with home invasion, with drug smuggling, with human trafficking.
ਲਗਭਗ ਛੇ ਮਹੀਨਿਆਂ ਦੇ ਅੰਤਰਾਲ ਤੋਂ ਬਾਅਦ ਸੰਸਦ ਸੋਮਵਾਰ ਨੂੰ ਵਾਪਸ ਆ ਰਹੀ ਹੈ, ਜਿਸ ਵਿੱਚ ਪਹਿਲਾ ਕੰਮ ਸਦਨ ਦੇ ਸਪੀਕਰ ਦੀ ਚੋਣ ਹੋਵੇਗਾ। ਮੰਗਲਵਾਰ ਨੂੰ ਕਿੰਗ ਚਾਰਲਸ ਸਿੰਘਾਸਨ ਤੋਂ ਭਾਸ਼ਣ ਦੇਣਗੇ, ਜੋ ਸੰਸਦ ਦੇ ਨਵੇਂ ਸੈਸ਼ਨ ਦੀ ਸ਼ੁਰੂਆਤ ਕਰਦੇ ਹੋਏ ਸਰਕਾਰ ਦੀਆਂ ਤਰਜੀਹਾਂ ਨੂੰ ਦਰਸਾਉਂਦਾ ਹੈ। ਇਹ ਕਨਫੈਡਰੇਸ਼ਨ ਤੋਂ ਬਾਅਦ ਸਿਰਫ ਤੀਜੀ ਵਾਰ ਹੈ ਜਦੋਂ ਰਾਜਾ ਭਾਸ਼ਣ ਦੇ ਰਹੇ ਨੇ।
ਤੇ ਉਧਰ ਕੈਨੇਡਾ ਚੋਣਾਂ ਦੋ ਹਜ਼ਾਰ ਪੱਚੀ ਦੇ ਵਿੱਚ ਲਿਬਰਲ ਪਾਰਟੀ ਦੀ ਜਿੱਤ mark carney ਦੀ ਅਗਵਾਈ ਦੇ ਵਿੱਚ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ 'ਚ ਵੱਡੇ ਬਦਲਾਅ ਦਾ ਸੰਕੇਤ ਦੇ ਰਹੀ ਹੈ। ਵੱਡੇ ਚੇਂਜਸ ਆਉਣਗੇ। ਦੋ ਹਜ਼ਾਰ ਪੱਚੀ ਦੀਆਂ ਸੰਘੀ ਚੋਣਾਂ ਦੇ ਵਿੱਚ ਆਪਣੀ ਜਿੱਤ ਤੋਂ ਬਾਅਦ mark carney ਦੀ ਅਗਵਾਈ 'ਚ ਕੈਨੇਡਾ ਦੇ ਲਿਬਰਲ ਦੇਸ਼ ਦੀ ਇਮੀਗ੍ਰੇਸ਼ਨ ਨੀਤੀ ਨੂੰ ਇੱਕ ਨਵੀਂ ਦਿਸ਼ਾ ਦੇ ਵਿੱਚ ਲਿਜਾਣ ਵਾਸਤੇ ਤਿਆਰੀ ਖਿੱਚ ਰਹੇ ਨੇ। ਲਿਬਰਲ ਇੱਕ ਘੱਟ ਗਿਣਤੀ ਸਰਕਾਰ ਬਣਾ ਰਹੇ ਨੇ। ਉਹਨਾਂ ਦੇ ਪਲੇਟਫਾਰਮ ਤੇ ਮੁਹਿੰਮ ਦੇ ਵਾਅਦੇ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਲਈ ਉਹਨਾਂ ਦੀਆਂ ਯੋਜਨਾਵਾਂ ਦੀ ਇੱਕ ਸਪਸ਼ਟ ਝਲਕ ਪੇਸ਼ ਕਰਦੇ ਨੇ। ਸਥਾਈ ਨਿਵਾਸੀ ਦਾਖਲਿਆਂ ਨੂੰ ਸਥਿਰ ਕਰਨ ਤੋਂ ਲੈ ਕੇ ਅਸਥਾਈ ਨਿਵਾਸੀ ਪੱਧਰਾਂ ਨੂੰ ਘਟਾਉਣ ਤੱਕ ਇੱਕ ਰਿਪੋਰਟ ਲੈ ਕੇ ਆਏ ਹਾਂ। ਉਸ ਰਿਪੋਰਟ ਦੇ ਵਿੱਚ ਦੱਸਾਂਗੇ ਇਮੀਗ੍ਰੇਸ਼ਨ ਲਈ ਲਿਬਰਲਸ ਦੇ ਦ੍ਰਿਸ਼ਟੀਕੋਣ ਦੀ ਪੜਚੋਲ ਕੀਤੀ ਜਾ ਰਹੀ ਹੈ, ਫਰੈਂਕੋਫੋਨ ਭਾਈਚਾਰਿਆਂ ਦਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਕੁਝ ਹੋਰ ਸਟਰੀਮਸ ਦਾ ਮੁੱਖ ਤੌਰ ਤੇ ਧਿਆਨ ਰੱਖਿਆ ਜਾ ਰਿਹਾ ਹੈ।
ਜਸਟਿਨ ਟਰੂਡੋ ਤੋਂ ਥੋੜ੍ਹੇ ਸਮੇਂ ਲਈ ਸੱਤਾ ਸੰਭਾਲਣ ਤੋਂ ਬਾਅਦ mark carney ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਵਜੋਂ ਜਾਰੀ ਰਹਿਣ ਨਾਲ ਲਿਬਰਲ ਅਜਿਹੀਆਂ ਨੀਤੀਆਂ ਲਾਗੂ ਕਰਨ ਲਈ ਤਿਆਰ ਨੇ ਜੋ ਹਾਲ ਹੀ ਦੇ ਸਾਲਾਂ ਦੀਆਂ ਚੁਣੌਤੀਆਂ ਨੂੰ ਹੱਲ ਕਰ ਰਹੀਆਂ ਹੋਣ ਤੇ ਸਵਾਗਤਯੋਗ ਰਾਸ਼ਟਰ ਵਜੋਂ ਕੈਨੇਡਾ ਦੀ ਸਾਖ ਨੂੰ ਕਾਇਮ ਰੱਖਦੀਆਂ ਨੇ। ਉਹਨਾਂ ਦਾ ਪਲੇਟਫਾਰਮ ਇੱਕ ਸੰਤੁਲਿਤ ਪਹੁੰਚ ਤੇ ਜ਼ੋਰ ਦਿੰਦਾ ਹੈ, ਸਥਿਰਤਾ, ਆਰਥਿਕ ਵਿਕਾਸ ਤੇ ਸੱਭਿਆਚਾਰਕ ਵਿਭਿੰਨਤਾ ਤੇ ਕੇਂਦਰਿਤ ਕਰਦਾ ਹੈ। ਮੁਹਿੰਮ ਦੌਰਾਨ ਕਾਰਨੀ ਨੇ ਪਿਛਲੇ ਸਰਕਾਰ ਦੇ ਅਧੀਨ ਇਮੀਗ੍ਰੇਸ਼ਨ 'ਚ ਅਸਥਾਈ ਵਾਧੇ ਵਜੋਂ ਲਿਬਰਲਾਂ ਦੁਆਰਾ ਦੱਸੇ ਗਏ ਵਰਣਨ ਤੋਂ ਬਾਅਦ ਵਾਪਸ ਟਰੈਕ ਤੇ ਆਉਣ ਦੀ ਜ਼ਰੂਰਤ ਨੂੰ ਉਜਾਗਰ ਕੀਤਾ ਹੈ। ਇਸ ਵਾਧੇ ਨੇ ਕੋਵਿਡ ਉੱਨੀ ਮਹਾਮਾਰੀ ਦੌਰਾਨ ਅਤੇ ਬਾਅਦ ਵਿੱਚ ਰਿਹਾਇਸ਼, ਸਿਹਤ ਸੰਭਾਲ ਤੇ ਸਮਾਜਿਕ ਸੇਵਾਵਾਂ ਤੇ ਕਾਫੀ ਦਬਾਅ ਪਾਇਆ ਹੈ। ਲਿਬਰਲਾਂ ਦੀ ਯੋਜਨਾ ਦਾ ਉਦੇਸ਼ ਇਹਨਾਂ ਮੁੱਦਿਆਂ ਨੂੰ ਹੱਲ ਕਰਨਾ ਹੈ ਤੇ ਯਕੀਨੀ ਬਣਾਉਣਾ ਹੈ ਕਿ ਇਮੀਗ੍ਰੇਸ਼ਨ ਕੈਨੇਡਾ ਦੀ ਆਰਥਿਕਤਾ ਤੇ ਸਮਾਜ ਨੂੰ ਲਾਭ ਪਹੁੰਚਾਉਂਦਾ ਰਹੇ। ਲਿਬਰਲ ਪਾਰਟੀ ਦੀ ਇਮੀਗ੍ਰੇਸ਼ਨ ਨੀਤੀ ਦੇ ਮੁੱਖ ਸਿਧਾਂਤਾਂ 'ਚੋਂ ਇੱਕ ਦੋ ਹਜ਼ਾਰ ਸਤਾਈ ਤੋਂ ਬਾਅਦ ਕੈਨੇਡਾ ਦੀ ਆਬਾਦੀ ਦੇ ਇੱਕ ਫੀਸਦੀ ਤੋਂ ਘੱਟ ਸਾਲਾਨਾ ਸਥਾਈ ਨਿਵਾਸੀ ਦਾਖਲਿਆਂ ਨੂੰ ਸਥਿਰ ਕਰਨ ਦੀ ਵਚਨਬੱਧਤਾ ਹੈ। ਇਹ ਪਹੁੰਚ ਦੋ ਹਜ਼ਾਰ ਪੱਚੀ ਤੋਂ ਸਤਾਈ ਲਈ ਮੌਜੂਦਾ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਨਾਲ ਮੇਲ ਖਾਂਦੀ ਹੈ। ਦੋ ਹਜ਼ਾਰ ਪੱਚੀ 'ਚ ਤਿੰਨ ਲੱਖ ਪਚਾਨਵੇਂ ਹਜ਼ਾਰ, ਦੋ ਹਜ਼ਾਰ ਛੱਬੀ 'ਚ ਤਿੰਨ ਲੱਖ ਅੱਸੀ ਹਜ਼ਾਰ, ਦੋ ਹਜ਼ਾਰ ਸਤਾਈ 'ਚ ਤਿੰਨ ਲੱਖ ਪੈਂਹਠ ਹਜ਼ਾਰ ਦੇ ਪੀ ਆਰ ਟੀਚੇ ਨਿਰਧਾਰਿਤ ਕਰਦੀ ਹੈ। ਦੋ ਹਜ਼ਾਰ ਪੱਚੀ 'ਚ ਕੈਨੇਡਾ ਦੀ ਅਨੁਮਾਨਿਤ ਇਕਤਾਲੀ ਦਸ਼ਮਲਵ ਪੰਜ ਮਿਲੀਅਨ ਆਬਾਦੀ ਨੂੰ ਵੇਖਦਿਆਂ ਇਹ ਟੀਚੇ ਪਹਿਲਾਂ ਹੀ ਇੱਕ ਫੀਸਦੀ ਦੀ ਸੀਮਾ ਤੋਂ ਹੇਠਾਂ ਆਏ ਨੇ। ਇਹ ਦਰਸਾਉਂਦਾ ਹੈ ਕਿ ਲਿਬਰਲ ਇਸ ਚਾਲ ਨੂੰ ਬਣਾਈ ਰੱਖਣ ਦੀ ਯੋਜਨਾ ਬਣਾ ਰਹੇ ਨੇ। ਇਹ ਸਥਾਈ ਨਿਵਾਸ ਬਿਨੈਕਾਰਾਂ ਲਈ ਚੰਗੀ ਖਬਰ ਹੈ, ਕਿਉਂਕਿ ਕੰਜ਼ਰਵੇਟਿਵ ਟੀਚਿਆਂ ਨੂੰ ਢਾਈ ਲੱਖ ਤੱਕ ਘਟਾਉਣ ਲਈ ਮੁਕਾਬਲਾ ਕਰ ਰਹੇ ਸਨ। ਇਹ ਨੀਤੀ ਪਿਛਲੇ ਸਾਲਾਂ ਤੋਂ ਇੱਕ ਤਬਦੀਲੀ ਨੂੰ ਦਰਸਾਉਂਦੀ ਹੈ, ਜਦੋਂ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਲਿਬਰਲ ਸਰਕਾਰ ਨੇ ਦੋ ਹਜ਼ਾਰ ਪੱਚੀ ਤੱਕ ਹਰ ਸਾਲ ਪੰਜ ਲੱਖ ਸਥਾਈ ਨਿਵਾਸੀਆਂ ਨੂੰ ਦਾਖਲ ਕਰਨ ਦਾ ਟੀਚਾ ਰੱਖਿਆ ਸੀ। ਟੀਚਿਆਂ 'ਚ ਕਟੌਤੀ ਦਾ ਐਲਾਨ ਪਹਿਲੀ ਵਾਰ ਅਕਤੂਬਰ ਦੋ ਹਜ਼ਾਰ ਚੌਵੀ 'ਚ ਉਸ ਸਮੇਂ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੁਆਰਾ ਕੀਤਾ ਗਿਆ ਸੀ। ਬੁਨਿਆਦੀ ਢਾਂਚੇ ਦੀ ਸਮਰੱਥਾ ਤੇ ਰਿਹਾਇਸ਼ ਦੀ ਘਾਟ ਬਾਰੇ ਵਧਦੀਆਂ ਚਿੰਤਾਵਾਂ ਦਾ ਜਵਾਬ ਦਿੱਤਾ ਗਿਆ ਸੀ। ਕਾਰਨੀ ਦੀ ਅਗਵਾਈ ਵਾਲੇ ਲਿਬਰਲ ਇਸ ਸਾਵਧਾਨੀ ਵਾਲੇ ਦ੍ਰਿਸ਼ਟੀਕੋਣ ਨੂੰ ਜਾਰੀ ਰੱਖਣ ਦਾ ਇਰਾਦਾ ਰੱਖਦੇ ਨੇ, ਇਹ ਯਕੀਨੀ ਬਣਾਉਂਦਿਆਂ ਹੋਇਆਂ ਕਿ ਇਮੀਗ੍ਰੇਸ਼ਨ ਪੱਧਰ ਕੈਨੇਡਾ ਦੀ ਨਵੇਂ ਆਉਣ ਵਾਲਿਆਂ ਲਈ ਢੁਕਵੀਂ ਰਿਹਾਇਸ਼, ਸਿਹਤ ਸੰਭਾਲ ਤੇ ਨੌਕਰੀਆਂ ਪ੍ਰਦਾਨ ਕਰਨ ਦੀ ਯੋਗਤਾ ਤੋਂ ਵੱਧ ਨਾ ਹੋਵੇ। ਸੰਭਾਵੀ ਪ੍ਰਵਾਸੀਆਂ ਲਈ ਇਸ ਦਾ ਅਰਥ ਹੈ ਕਿ ਸਥਾਈ ਨਿਵਾਸ ਲਈ ਇੱਕ ਵਧੇਰੇ ਅਨੁਮਾਨਯੋਗ ਅਤੇ ਪ੍ਰਬੰਧਨਯੋਗ ਰਸਤਾ, ਜਿਸ 'ਚ ਪਹਿਲਾਂ ਤੋਂ ਹੀ ਕੈਨੇਡਾ 'ਚ ਮੌਜੂਦ ਲੋਕਾਂ ਨੂੰ ਏਕੀਕ੍ਰਿਤ ਕਰਨ 'ਤੇ ਧਿਆਨ ਕੇਂਦਰਿਤ ਕੀਤਾ ਜਾਵੇਗਾ। ਸਥਿਰਤਾ ਤੇ ਲਿਬਰਲਸ ਦਾ ਜ਼ੋਰ ਇੱਕ ਅਜਿਹਾ ਸਿਸਟਮ ਬਣਾਉਣਾ ਹੈ ਜੋ ਜਨਤਕ ਸੇਵਾਵਾਂ ਤੇ ਦਬਾਅ ਘਟਾ ਕੇ ਨਵੇਂ ਆਉਣ ਵਾਲਿਆਂ ਤੇ ਲੰਬੇ ਸਮੇਂ ਦੇ ਨਿਵਾਸੀਆਂ ਦੋਵਾਂ ਨੂੰ ਲਾਭ ਪਹੁੰਚਾਵੇ। ਕੈਨੇਡਾ ਦੀ ਅਸਥਾਈ ਨਿਵਾਸੀ ਆਬਾਦੀ ਹਾਲ ਹੀ ਦੇ ਸਾਲਾਂ 'ਚ ਚਰਚਾ ਦਾ ਇੱਕ ਮਹੱਤਵਪੂਰਨ ਮੁੱਦਾ ਰਹੀ ਹੈ। ਜਨਵਰੀ ਦੋ ਹਜ਼ਾਰ ਪੱਚੀ ਤੱਕ ਅੰਦਾਜ਼ਨ ਤਿੰਨ ਇਸ਼ਾਰੀਆ ਦੋ ਮਿਲੀਅਨ ਅਸਥਾਈ ਨਿਵਾਸੀ ਕੈਨੇਡਾ ਦੀ ਕੁੱਲ ਇਕਤਾਲੀ ਇਸ਼ਾਰੀਆ ਪੰਜ ਮਿਲੀਅਨ ਆਬਾਦੀ ਦਾ ਲਗਭਗ ਸੱਤ ਇਸ਼ਾਰੀਆ ਪੱਚੀ ਫੀਸਦੀ ਸਨ। ਇਹਨਾਂ 'ਚ ਅੰਤਰਰਾਸ਼ਟਰੀ ਵਿਦਿਆਰਥੀ, ਅਸਥਾਈ ਵਿਦੇਸ਼ੀ ਕਾਮੇ ਤੇ ਹੋਰ ਵੀ ਬਹੁਤ ਲੋਕ ਸ਼ਾਮਿਲ ਸਨ। ਲਿਬਰਲ ਪਾਰਟੀ ਨੇ ਦੋ ਹਜ਼ਾਰ ਸਤਾਈ ਦੇ ਅੰਤ ਤੱਕ ਇਸ ਅਨੁਪਾਤ ਨੂੰ ਪੰਜ ਫੀਸਦੀ ਤੋਂ ਘੱਟ ਕਰਨ ਦਾ ਵਾਅਦਾ ਕੀਤਾ ਹੈ, ਇੱਕ ਟੀਚਾ ਹੈ ਜਿਸ ਨੂੰ ਟਿਕਾਊ ਪੱਧਰਾਂ ਤੇ ਵਾਪਸ ਜਾਣ ਵਜੋਂ ਦਰਸਾਇਆ ਗਿਆ ਹੈ। ਇਸ ਨੂੰ ਹਾਸਲ ਕਰਨ ਲਈ ਲਿਬਰਲਸ ਦੀ ਯੋਜਨਾ ਹੈ ਕਿ ਅਸਥਾਈ ਨਿਵਾਸੀਆਂ ਨੂੰ ਸਥਾਈ ਨਿਵਾਸ 'ਚ ਤਬਦੀਲ ਕਰਨ ਦੀ ਸਹੂਲਤ ਦਿੱਤੀ ਜਾਵੇ ਤੇ ਨਾਲ ਹੀ ਉਹਨਾਂ ਦੇ ਪਰਮਿਟ ਦੀ ਮਿਆਦ ਪੁੱਗਣ ਤੇ ਉਹਨਾਂ ਨੂੰ ਵਾਪਸ ਜਾਣ ਦੀ ਆਗਿਆ ਦਿੱਤੀ ਜਾਵੇ। ਇਹ ਰਣਨੀਤੀ ਪਿਛਲੀ ਲਿਬਰਲ ਸਰਕਾਰ ਦੁਆਰਾ ਪੇਸ਼ ਕੀਤੇ ਗਏ ਉਪਾਵਾਂ ਤੇ ਆਧਾਰਿਤ ਹੈ, ਜਿਸ 'ਚ ਸਟੱਡੀ ਪਰਮਿਟ ਅਰਜ਼ੀਆਂ ਨੂੰ ਸੀਮਿਤ ਕਰਨਾ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗਤਾ ਨੂੰ ਸਖਤ ਕਰਨਾ ਤੇ ਸਪਾਊਜ਼ਲ ਓਪਨ ਵਰਕ ਪਰਮਿਟ ਨੂੰ ਸੀਮਿਤ ਕਰਨਾ ਸ਼ਾਮਿਲ ਸੀ। ਇਹ ਨੀਤੀਆਂ ਅਸਥਾਈ ਨਿਵਾਸੀਆਂ ਦੇ ਤੇਜ਼ ਵਾਧੇ ਨੂੰ ਪ੍ਰਬੰਧਿਤ ਕਰਨ ਲਈ ਤਿਆਰ ਕੀਤੀਆਂ ਗਈਆਂ ਸਨ, ਜੋ ਮਹਾਮਾਰੀ ਤੋਂ ਬਾਅਦ ਦੀ ਰਿਕਵਰੀ ਦੌਰਾਨ ਕਿਰਤ ਬਾਜ਼ਾਰ ਦੀ ਘਾਟ ਨੂੰ ਪੂਰਾ ਕਰਨ ਲਈ ਵਧੀਆਂ ਨੇ। mark carney ਨੇ ਇੱਕ ਮੁਹਿੰਮ ਸਟਾਪ ਦੌਰਾਨ ਇਹਨਾਂ ਸੀਮਾਵਾਂ ਦੀ ਜ਼ਰੂਰਤ ਤੇ ਜ਼ੋਰ ਦਿੰਦਿਆਂ ਕਿਹਾ ਕਿ ਇਮੀਗ੍ਰੇਸ਼ਨ ਸੀਮਾਵਾਂ ਉਦੋਂ ਤੱਕ ਲਾਗੂ ਰਹਿਣਗੀਆਂ ਜਦੋਂ ਤੱਕ ਅਸੀਂ ਰਿਹਾਇਸ਼ ਦਾ ਵਿਸਥਾਰ ਨਹੀਂ ਕਰਦੇ ਤੇ ਸਾਡੇ ਦੇਸ਼ 'ਚ ਮਹਾਮਾਰੀ ਦੌਰਾਨ ਹੋਏ ਇਮੀਗ੍ਰੇਸ਼ਨ ਦੇ ਪੱਧਰਾਂ ਨੂੰ ਮੁੜ ਜਜ਼ਬ ਨਹੀਂ ਕਰਦੇ। ਇਹ ਪਹੁੰਚ ਕੈਨੇਡਾ ਦੀ ਬੁਨਿਆਦੀ ਢਾਂਚੇ ਦੀ ਸਮਰੱਥਾ ਦੇ ਨਾਲ ਇਮੀਗ੍ਰੇਸ਼ਨ ਪੱਧਰਾਂ ਨੂੰ ਇਕਸਾਰ ਕਰਨ ਲਈ ਵਿਆਪਕ ਵਚਨਬੱਧਤਾ ਨੂੰ ਦਰਸਾਉਂਦੀ ਹੈ, ਯਕੀਨੀ ਬਣਾਉਂਦੀ ਹੈ ਕਿ ਨਵੇਂ ਆਉਣ ਵਾਲੇ ਜਨਤਕ ਸਰੋਤਾਂ ਨੂੰ ਭਾਰੀ ਕੀਤੇ ਬਿਨਾਂ ਸਫਲਤਾਪੂਰਵਕ ਏਕੀਕਰਨ ਕੀਤਾ ਜਾ ਸਕੇ। ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਅਸਥਾਈ ਕਾਮਿਆਂ ਲਈ ਇਸ ਨੀਤੀ ਦਾ ਅਰਥ ਸਥਾਈ ਨਿਵਾਸ ਪ੍ਰਾਪਤ ਕਰਨ ਲਈ ਵਧੇਰੇ ਮੁਕਾਬਲੇ ਵਾਲਾ ਮਾਹੌਲ ਹੋ ਸਕਦਾ ਹੈ। ਲਿਬਰਲ ਪਾਰਟੀ ਨੇ ਦੋ ਹਜ਼ਾਰ ਉਨੱਤੀ ਤੱਕ ਫਰੈਂਕੋਫੋਨ ਇਮੀਗ੍ਰੇਸ਼ਨ ਦੇ ਟੀਚੇ ਨੂੰ ਬਾਰਾਂ ਫੀਸਦੀ ਤੱਕ ਵਧਾ ਕੇ ਕਿਊਬੇਕ ਤੋਂ ਬਾਹਰ ਫਰੈਂਕੋਫੋਨ ਭਾਈਚਾਰਿਆਂ ਦਾ ਸਮਰਥਨ ਕਰਨ ਲਈ ਮਹੱਤਵਪੂਰਨ ਵਚਨਬੱਧਤਾ ਪ੍ਰਗਟ ਕੀਤੀ ਹੈ। ਆਰਥਿਕ ਇਮੀਗ੍ਰੇਸ਼ਨ ਲਿਬਰਲ ਪਾਰਟੀ ਲਈ ਇੱਕ ਤਰਜੀਹ ਬਣੀ ਹੋਈ ਹੈ, ਜਿਸ ਦਾ ਧਿਆਨ ਕੈਨੇਡਾ ਦੇ ਆਰਥਿਕ ਵਿਕਾਸ ਨੂੰ ਸਮਰਥਨ ਦੇਣ ਲਈ ਚੋਟੀ ਦੇ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦਾ ਹੈ। Express Entry, provincial nominee programme ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਰਗੇ ਪ੍ਰੋਗਰਾਮ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ 'ਚ ਮੁੱਖ ਭੂਮਿਕਾ ਨਿਭਾਉਂਦੇ ਰਹਿਣਗੇ, ਜੋ ਕੈਨੇਡਾ ਦੀ ਲੰਮੇ ਸਮੇਂ ਦੀ ਖੁਸ਼ਹਾਲੀ 'ਚ ਯੋਗਦਾਨ ਪਾ ਸਕਦੇ ਨੇ।
ਤੇ ਉਧਰ ਜੋਖਮ ਵਾਲੀਆਂ ਅਲਬਰਟਾ ਨਗਰਪਾਲਿਕਾਵਾਂ ਦੀ ਸੇਵਾ ਲਈ ਨਵੀਆਂ ਜੰਗਲੀ ਅੱਗ ਸੁਰੱਖਿਆ ਟੀਮਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸਾਢੇ ਛੇ ਮਿਲੀਅਨ ਡਾਲਰ ਦੇ ਸੂਬਾਈ ਨਿਵੇਸ਼ ਦੇ ਨਾਲ ਟੀਮਾਂ ਬਣਾਈਆਂ ਜਾ ਰਹੀਆਂ ਨੇ। ਛੇ ਨਵੀਆਂ ਵਾਈਲਡ ਲੈਂਡ ਅਰਬਨ ਇੰਟਰਫੇਸ ਟੀਮਾਂ ਬਣਾਈਆਂ ਜਾ ਰਹੀਆਂ ਨੇ, ਇਹ ਕਹਿਣਾ ਹੈ ਅਲਬਰਟਾ ਦੇ ਮੰਤਰੀ ਦਾ।
ਫੋਰੈਸਟ ਫਾਇਰ ਦੇ ਜੋਖਮ ਦੇ ਵਿੱਚ ਅਲਬਰਟਾ ਭਾਈਚਾਰੇ ਨਵੇਂ ਵਿਸ਼ੇਸ਼ ਅੱਗ ਬੁਝਾਊ ਅਮਲੇ ਦੀ ਤਾਇਨਾਤੀ ਦੇ ਕਾਰਨ ਬਿਹਤਰ ਢੰਗ ਨਾਲ ਲੈਸ ਹੋਣਗੇ। ਅਲਬਰਟਾ ਸਰਕਾਰ ਨੇ ਛੇ ਸਥਾਈ ਸ਼ਹਿਰੀ ਜੰਗਲੀ ਅੱਗ ਟੀਮਾਂ ਬਣਾਉਣ ਲਈ ਛੇ ਦਸ਼ਮਲਵ ਚੁਰੰਜਾ ਮਿਲੀਅਨ ਡਾਲਰ ਫੰਡਿੰਗ ਦਾ ਐਲਾਨ ਕੀਤਾ ਹੈ। ਕਰਮਚਾਰੀਆਂ ਨੂੰ ਜੰਗਲੀ ਤੇ ਢਾਂਚਾਗਤ ਅੱਗ ਦੋਵਾਂ ਨਾਲ ਲੜਨ ਲਈ ਵਿਸ਼ੇਸ਼ ਸਿਖਲਾਈ ਤੇ ਉਪਕਰਨ ਪ੍ਰਾਪਤ ਹੋਣਗੇ। ਇਹ ਫੰਡ ਜੰਗਲ ਦੀ ਅੱਗ ਦੇ ਜੋਖਮ 'ਚ ਮੰਨੀਆਂ ਗਈਆਂ ਛੇ ਨਗਰਪਾਲਿਕਾਵਾਂ ਸਟ੍ਰੈਥਮੋਰ, ਹਿੰਟਨ ਅਤੇ ਸਲੇਵ ਲੇਕ, ਲੈਕਲਾ ਬੀਚ ਕਾਉਂਟੀ, ਕੀਕਾਸ ਕਿਨਾਓ ਟ੍ਰਾਈਬਲ ਕੌਂਸਲ ਅਤੇ ਕਨਾਨਾਸਕਿਸ ਇੰਪਰੂਵਮੈਂਟ ਡਿਸਟ੍ਰਿਕਟ ਨੂੰ ਜਾਣਗੇ, ਜਿਸ ਨਾਲ ਅਗਲੇ ਦੋ ਤੋਂ ਤਿੰਨ ਸਾਲਾਂ 'ਚ ਹਰੇਕ ਨਗਰਪਾਲਿਕਾ ਨੂੰ ਇੱਕ ਦਸ਼ਮਲਵ ਨੌਂ ਮਿਲੀਅਨ ਡਾਲਰ ਅਲਾਟ ਕੀਤੇ ਜਾਣਗੇ। ਜਨਤਕ ਸੁਰੱਖਿਆ ਅਤੇ ਐਮਰਜੈਂਸੀ ਸੇਵਾਵਾਂ ਦੇ ਸੂਬਾਈ ਮੰਤਰੀ ਮਾਈਕ ਐਲਿਸ ਨੇ ਕਿਹਾ ਹੈ ਕਿ ਇਹ ਨਿਵੇਸ਼ ਅਲਬਰਟਾ ਤੇ ਪੂਰੇ ਕੈਨੇਡਾ 'ਚ ਜੰਗਲ ਦੀ ਅੱਗ ਨਾਲ ਹੋਏ ਭਾਰੀ ਨੁਕਸਾਨ ਦੇ ਮੱਦੇਨਜ਼ਰ ਕੀਤਾ ਗਿਆ ਹੈ। ਉਨ੍ਹਾਂ ਆਖਿਆ ਹੈ ਕਿ ਸੂਬੇ ਭਰ ਵਿੱਚ ਹੋਰ ਜੰਗਲੀ ਸ਼ਹਿਰੀ ਇੰਟਰਫੇਸ ਟੀਮਾਂ ਹੋਣ ਨਾਲ ਜੰਗਲੀ ਅੱਗ ਪ੍ਰਤੀਕਿਰਿਆ ਰਣਨੀਤੀਆਂ ਵਿੱਚ ਮੌਜੂਦਾ ਪਾੜੇ ਨੂੰ ਭਰਨ 'ਚ ਮਦਦ ਮਿਲੇਗੀ। ਵਾਈਲਡਲੈਂਡ ਅਰਬਨ ਇੰਟਰਫੇਸ ਟੀਮਾਂ ਉਨ੍ਹਾਂ ਖੇਤਰਾਂ ਨੂੰ ਨਿਸ਼ਾਨਾ ਬਣਾਉਣ 'ਚ ਮਾਹਰ ਨੇ ਜਿੱਥੇ ਵਿਕਸਿਤ ਜ਼ਮੀਨੀ ਸਰਹੱਦਾਂ ਜਾਂ ਕੁਦਰਤੀ ਬਨਸਪਤੀ ਦੁਆਰਾ ਜੰਗਲ ਦੀ ਅੱਗ ਦੇ ਜੋਖਮ ਵਾਲੇ ਖੇਤਰਾਂ ਨਾਲ ਮਿਲਦੇ ਨੇ। ਛੇ ਨਵੀਆਂ ਟੀਮਾਂ ਅਲਬਰਟਾ 'ਚ ਵਾਈਲਡਲੈਂਡ ਅਰਬਨ ਇੰਟਰਫੇਸ ਕਰੂ ਦੀ ਕੁੱਲ ਗਿਣਤੀ ਅੱਠ ਤੱਕ ਲਿਜਾਣਗੀਆਂ, ਜੋ ਕਿ ਕਲੀਅਰਵਾਟਰ ਕਾਉਂਟੀ ਤੇ ਟਾਊਨ ਆਫ ਹਾਈ ਲੈਵਲ 'ਚ ਪਹਿਲਾਂ ਤੋਂ ਹੀ ਸੇਵਾ ਕਰ ਰਹੇ ਦੋ ਕਰਮਚਾਰੀਆਂ ਦਾ ਵਿਸਥਾਰ ਕਰਨਗੀਆਂ। ਪਿਛਲੇ ਸਾਲ ਜੰਗਲੀ ਅੱਗ ਦੀ ਐਮਰਜੈਂਸੀ ਦੌਰਾਨ ਜੈਸਪਰ 'ਚ ਤਾਇਨਾਤ ਕੀਤੇ ਗਏ ਅਲਬਰਟਾ ਭਰ ਦੇ ਬਹੁਤ ਸਾਰੇ ਅਮਲੇ ਵਿੱਚ ਸਟ੍ਰੈਥਮੋਰ ਫਾਇਰਫਾਈਟਰ ਸ਼ਾਮਲ ਸਨ। ਫੂਲੇ ਵਾਈਲਡਲੈਂਡ ਅਰਬਨ ਇੰਟਰਫੇਸ ਪ੍ਰੋਗਰਾਮ ਨੂੰ ਸਟ੍ਰੈਥਮੋਰ ਲਈ ਲੋੜਵੰਦਾਂ ਦੀ ਮਦਦ ਕਰਨਾ ਜਾਰੀ ਰੱਖਣ ਦੇ ਮੌਕੇ ਵਜੋਂ ਵੇਖਦੇ ਨੇ। ਸਟ੍ਰੈਥਮੋਰ ਅਤੇ ਕਨਾਨਾਸਕਿਸ ਇੰਪਰੂਵਮੈਂਟ ਡਿਸਟ੍ਰਿਕਟ ਟੀਮਾਂ ਲਈ funding Alberta Emergency Management Agency ਤੋਂ ਆਵੇਗੀ। ਚਾਰ ਹੋਰ ਅਮਲੇ ਨੂੰ ਸੰਘੀ ਕੁਦਰਤੀ ਸਰੋਤ ਕੈਨੇਡਾ ਵਿਭਾਗ ਤੇ ਸੂਬਾਈ ਜੰਗਲਾਤ ਅਤੇ ਪਾਰਕ ਮੰਤਰਾਲੇ ਦੁਆਰਾ ਬਰਾਬਰ ਵੰਡ ਦੁਆਰਾ ਫੰਡ ਦਿੱਤਾ ਜਾਵੇਗਾ।
ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।